ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਦੇ ਦਸਵੇਂ ਗੁਰੂ ਸ੍ਰੀ guru gobind singh ji Khalsa Panth ਨੂੰ ਇੱਕ ਅਜਿਹੇ ਮਜ਼ਬੂਤ ਸੰਗਠਨ ਦਾ ਰੂਪ ਦੇਣਾ ਚਾਹੁੰਦੇ ਸਨ, ਜਿਸ ਦਾ ਉੱਚਾ ਮਨੋਬਲ ਹੋਵੇ ਤੇ ਆਪਾ ਵਾਰਨ ਦੀ ਤੀਬਰ ਭਾਵਨਾ ਹੋਵੇ। ਖਾਲਸੇ ਦੀ ਸਿਰਜਣਾ ਦਾ ਇਹ ਮਹਾਨ ਕਾਰਜ ਸੰਨ ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਵਾਲੇ ਦਿਨ ਹੋਇਆ। ਉਸ ਦਿਨ ਅਨੰਦਪੁਰ ਸਾਹਿਬ ਵਿਖੇ ਸੰਗਤਾਂ ਦਾ ਭਾਰੀ ਇਕੱਠ ਹੋਇਆ। ਦੂਰ-ਦੂਰ ਤੋਂ ਸਿੱਖ ਗੁਰੂ ਜੀ ਦੇ ਦਰਸ਼ਨਾਂ ਲਈ ਆਏ ਹੋਏ ਸਨ। ਗੁਰੂ ਕਾ ਲੰਗਰ ਅਤੁੱਟ ਜਾਰੀ ਸੀ। ਚਾਰੇ ਪਾਸੇ ਸ਼ਰਧਾ ਉਤਸ਼ਾਹ ਵਾਲਾ ਮਾਹੌਲ ਬਣਿਆ ਹੋਇਆ ਸੀ। ਕੇਸਗੜ੍ਹ ਸਾਹਿਬ ਵਿਖੇ ਸਵੇਰ ਦਾ ਦੀਵਾਨ ਸਜਿਆ ਹੋਇਆ ਸੀ। ਦੀਵਾਨ ਅਸਥਾਨ ਦੇ ਕੋਲ ਇੱਕ ਬਹੁਤ ਵੱਡਾ ਤੰਬੂ ਲੱਗਿਆ ਹੋਇਆ ਸੀ। ਤੰਬੂ ਦੇ ਬੂਹੇ ਅੱਗੇ ਪਰਦਾ ਲਟਕ ਰਿਹਾ ਸੀ। ਸੰਗਤਾਂ ਦੀਆਂ ਨਜ਼ਰਾਂ ਵਾਰ-ਵਾਰ ਤੰਬੂ ਵੱਲ ਜਾਂਦੀਆਂ, ਪਰ ਕੋਈ ਨਹੀਂ ਸੀ ਜਾਣਦਾ ਕਿ ਉਸ ਦੇ ਅੰਦਰ ਕੀ ਹੈ। ਦੀਵਾਨ ਵਿੱਚ ਬਾਣੀ ਦਾ ਕੀਰਤਨ ਹੋ ਰਿਹਾ ਸੀ। ਬੜੀ ਪਿਆਰੀ ਆਵਾਜ਼ ਵਿੱਚ ਸ਼ਬਦ ਗਾ ਰਹੇ ਸਨ। ਸੰਗਤਾਂ ਸ਼ਰਧਾ ਨਾਲ ਸੁਣਦੀਆਂ ਤੇ ਸਰੂਰ ਵਿੱਚ ਝੂਮ ਰਹੀਆਂ ਸਨ। ਕੀਰਤਨ ਦਾ ਭੋਗ ਪਿਆ। ਰਾਗੀ ਆਪਣੇ ਸਾਜ਼ ਸਮੇਟਣ ਲੱਗੇ। ਅਚਾਨਕ ਦਸ਼ਮੇਸ਼ ਪਿਤਾ guru gobind singh ji ਆਪਣੇ ਆਸਣ ਤੋਂ ਉੱਠੇ। ਇੱਕ ਗਹਿਰੀ ਨਜ਼ਰ ਆਪ ਜੀ ਨੇ ਸੰਗਤਾਂ 'ਤੇ ਮਾਰੀ, ਜਿਵੇਂ ਕੋਈ ਪਰਖ ਕਰਦੇ ਹੋਣ। ਉਸ ਸਮੇਂ ਆਪ ਦੇ ਚਿਹਰੇ ਦਾ ਤੇਜ ਪ੍ਰਤਾਪ ਵੇਖਣ ਵਾਲਾ ਸੀ। ਅੱਖਾਂ ਵਿੱਚ ਜੋਸ਼ ਦੀ ਚਮਕ ਤੇ ਬੁੱਲ੍ਹ ਕਿਸੇ ਦ੍ਰਿੜ ਇਰਾਦੇ ਵਿੱਚ ਘੁੱਟੇ ਹੋਏ ਸਨ। ਸਭ ਹੈਰਾਨ ਸਨ, ਕੋਈ ਨਵੀਂ ਗੱਲ ਵਾਪਰਨ ਵਾਲੀ ਹੈ। ਕਈ ਇੰਜ ਸੋਚ ਰਹੇ ਸਨ। ਅਚਾਨਕ ਗੁਰੂ ਜੀ ਨੇ ਆਪਣੀ ਕਿਰਪਾਨ ਮਿਆਨ ਵਿੱਚੋਂ ਕੱਢ ਲਈ। ਨੰਗੀ ਕਿਰਪਾਨ 'ਤੇ ਇੱਕ ਭਰਪੂਰ ਨਜ਼ਰ ਮਾਰੀ। ਫਿਰ ਉਸ ਨੂੰ ਹਵਾ ਵਿੱਚ ਲਹਿਰਾ ਕੇ ਅਨੋਖੀ ਜੋਸ਼ ਭਰੀ ਆਵਾਜ਼ ਵਿੱਚ ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ, ਅੱਜ ਸਾਡੀ ਕਿਰਪਾਨ ਕਿਸੇ ਵੀਰ ਸਿੱਖ ਦੇ ਸੀਸ ਦੀ ਭੇਟਾ ਮੰਗਦੀ ਹੈ, ਲਹੂ ਦਾ ਸੁਆਦ ਚੱਖਣਾ ਚਾਹੁੰਦੀ ਹੈ। ਹੈ ਕੋਈ ਸੱਚਾ ਸਿੱਖ ਜਿਹੜਾ ਇਸ ਦੀ ਪਿਆਸ ਮਿਟਾ ਸਕੇ? ਪੰਡਾਲ ਵਿੱਚ ਸੰਨਾਟਾ ਛਾ ਗਿਆ। ਲੋਕਾਂ ਦੇ ਦਿਲ ਧੜਕ ਉੱਠੇ। ਲੋਕ ਇੱਕ ਦੂਜੇ ਨੂੰ ਸਵਾਲ ਕਰਨ ਲੱਗੇ ਕਿ ਅੱਜ ਗੁਰੂ ਜੀ ਨੂੰ ਕੀ ਸੁੱਝੀ ਹੈ? ਕੀ ਗੁਰੂ ਘਰ ਹੁਣ ਨਰ ਬਲੀ ਲਿਆ ਕਰੇਗਾ? ਕੀ ਗੁਰੂ ਨਾਨਕ ਦੇਵ ਜੀ, ਗੁਰੂ ਅਰਜਨ ਦੇਵ ਜੀ ਤੇ ਗੁਰੂ ਤੇਗ ਬਹਾਦਰ ਜੀ ਦੀ ਸ਼ਾਂਤ ਪਰੰਪਰਾ ਖਤਮ ਹੋ ਗਈ ਹੈ? ਕੀ ਦਸਮ ਗੁਰੂ ਨੇ ਹਿੰਸਾ ਤੇ ਬਲੀਦਾਨ ਦੀ ਰਾਹ ਪਕੜ ਲਈ ਹੈ? ਸਾਰੀ ਸੰਗਤ ਚੁੱਪ ਸਿਰ ਨੀਵੇਂ ਤੇ ਦਿਲ ਭੈ-ਭੀਤ ਹੋ ਗਿਆ ਸੀ। ਗੁਰੂ ਜੀ ਦੀ ਮੰਗ ਦਾ ਕੋਈ ਉੱਤਰ ਨਹੀਂ ਮਿਲਿਆ। ਤਦ ਗੁਰੂ ਜੀ ਦੀ ਆਵਾਜ਼ ਫੇਰ ਪੰਡਾਲ ਵਿੱਚ ਗੂੰਜੀ, ਕੀ ਇੰਨੀ ਸੰਗਤ ਵਿੱਚੋਂ ਇੱਕ ਵੀ ਸੱਚਾ ਸਿੱਖ ਨਹੀਂ ਜਿਹੜਾ ਆਪਣੇ ਗੁਰੂ ਲਈ ਸਿਰ ਭੇਟਾ ਕਰ ਸਕੇ? ਫੇਰ ਵੀ ਕੋਈ ਜਵਾਬ ਨਹੀਂ, ਕੋਈ ਸਿੱਖ ਨਹੀਂ ਨਿੱਤਰਿਆ। ਗੁਰੂ ਜੀ ਨੇ ਤੀਜੀ ਲਲਕਾਰ ਮਾਰੀ। ਇਸ ਵਾਰ ਪੰਡਾਲ ਦੀ ਇੱਕ ਨੁੱਕਰ ਵਿੱਚ ਕੁਝ ਹਿੱਲ-ਜੁਲ ਪੈਦਾ ਹੋਈ। ਇੱਕ ਸਿੱਖ ਹੌਲੀ ਜਿਹੀ ਆਪਣੀ ਜਗ੍ਹਾ ਤੋਂ ਉੱਠ ਕੇ ਗੁਰੂ ਜੀ ਦੇ ਸਨਮੁਖ ਆਇਆ ਤੇ ਆਪਣਾ ਸਿਰ ਉਹਨਾਂ ਦੇ ਅੱਗੇ ਝੁਕਾ ਕੇ ਨਿਮਰਤਾ ਨਾਲ ਬੋਲਿਆ ਕਿ ਸੇਵਕ ਦਾ ਸਿਰ ਹਾਜ਼ਰ, ਧੰਨ ਭਾਗ ਜੋ ਇਹ ਆਪ ਜੀ ਦੇ ਕੰਮ ਆ ਸਕੇ। ਇਹ ਸਿੱਖ ਲਾਹੌਰ ਦਾ ਵਸਨੀਕ ਭਾਈ ਦਇਆ ਰਾਮ ਜੀ ਸੀ। ਗੁਰੂ ਜੀ ਨੇ ਪਿਆਰ ਤੇ ਸਨੇਹ ਨਾਲ ਭਾਈ ਦਇਆ ਰਾਮ ਵੱਲ ਵੇਖਿਆ, ਫਿਰ ਕੋਮਲਤਾ ਨਾਲ ਉਸ ਦੀ ਬਾਂਹ ਫੜ ਕੇ ਤੰਬੂ ਦੇ ਅੰਦਰ ਲੈ ਗਏ। ਸਾਰੀ ਸੰਗਤ ਦੀਆਂ ਅੱਖਾਂ ਤੇ ਕੰਨ ਤੰਬੂ ਵੱਲ ਹੋ ਗਏ। ਪਲ ਭਰ ਦੀ ਚੁੱਪ ਤੋਂ ਬਾਅਦ ਤੰਬੂ ਦੇ ਅੰਦਰੋਂ ਆਵਾਜ਼ ਸੁਣਾਈ ਦਿੱਤੀ, ਜਿਵੇਂ ਕਿਰਪਾਨ ਕਿਸੇ ਸਖ਼ਤ ਚੀਜ਼ 'ਤੇ ਵੱਜੀ ਹੋਵੇ। ਤੇ ਫੇਰ ਅਗਲੇ ਪਲ ਗੁਰੂ ਜੀ ਤੰਬੂ ਦੇ ਦਰਵਾਜ਼ੇ ਅੱਗੇ ਪ੍ਰਗਟ ਹੋਏ। ਅੱਖਾਂ ਵਿੱਚ ਲਾਲੀ, ਚਿਹਰੇ 'ਤੇ ਜਲਾਲ ਅਤੇ ਹੱਥ ਵਿੱਚ ਲਹੂ ਲਿਬੜੀ ਫੜੀ ਕਿਰਪਾਨ। ਦੀਵਾਨ ਵਿੱਚ ਬੈਠੀ ਸੰਗਤ ਇਹ ਵੇਖ ਕੇ ਭੈ-ਭੀਤ ਹੋ ਉੱਠੀ, ਕਈਆਂ ਦਾ ਤਰਾਹ ਨਿਕਲ ਗਿਆ। ਪਰ ਇਸ ਤੋਂ ਪਹਿਲਾਂ ਕਿ ਲੋਕ ਕੁਝ ਸਮਝਦੇ, ਗੁਰੂ ਸਾਹਿਬ ਇੱਕ ਹੋਰ ਸਿੱਖ ਦਾ ਸੀਸ ਮੰਗ ਰਹੇ ਸਨ। ਹੁਣ ਤਾਂ ਲੋਕ ਵੀ ਭੈ-ਭੀਤ ਹੋ ਉੱਠੇ ਸਨ। ਕਈ ਕਮਜ਼ੋਰ ਦਿਲ ਚੁੱਪ-ਚਪੀਤੇ ਦੀਵਾਨ ਵਿੱਚੋਂ ਨਿਕਲਣ ਲੱਗੇ। ਬਾਕੀ ਖਾਮੋਸ਼ ਤੇ ਸਹਿਮੇ ਹੋਏ ਜਿਵੇਂ ਪੱਥਰ ਦੇ ਬੁੱਤ ਬਣ ਗਏ ਹੋਣ। ਗੁਰੂ ਜੀ ਦੀ ਵੰਗਾਰ 'ਤੇ ਇਸ ਵਾਰ ਦਿੱਲੀ ਵਾਲੇ ਪਾਸੇ ਦਾ ਇੱਕ ਜੱਟ ਧਰਮਦਾਸ ਅੱਗੇ ਆਇਆ ਤੇ ਹੱਥ ਜੋੜ ਕੇ ਸਿਰ ਨਿਵਾ ਕੇ ਬੋਲਿਆ, ਸੇਵਕ ਦਾ ਸਿਰ ਹਾਜ਼ਰ ਹੈ। ਗੁਰੂ ਜੀ ਭਾਈ ਧਰਮਦਾਸ ਨੂੰ ਵੀ ਤੰਬੂ ਦੇ ਅੰਦਰ ਲੈ ਗਏ। ਇੱਕ ਵਾਰ ਫੇਰ ਸੰਗਤਾਂ ਦਾ ਦਿਲ ਜ਼ੋਰ ਨਾਲ ਧੜਕਣ ਲੱਗਾ। ਉਹਨਾਂ ਦੇ ਮਨਾਂ ਅੰਦਰ ਸਵਾਲ ਉੱਠਣੇ ਸ਼ੁਰੂ ਹੋਏ ਕਿ ਗੁਰੂ ਜੀ ਇਹ ਕੀ ਲੀਲਾ ਕਰ ਰਹੇ ਹਨ? ਉਹਨਾਂ ਦਾ ਦਿਲ ਤਾਂ ਨਹੀਂ ਹਿੱਲ ਗਿਆ ਜਾਂ ਦਿਮਾਗ ਤਾਂ ਨਹੀਂ ਫਿਰ ਗਿਆ? ਇਸ ਤਰ੍ਹਾਂ ਉਲਟ-ਪੁਲਟ ਬਚਨ ਸੰਗਤ ਦੇ ਮਨ ਵਿੱਚ ਆਉਣ ਲੱਗੇ। ਗੁਰੂ ਜੀ ਤੰਬੂ ਦੇ ਦਰਵਾਜ਼ੇ 'ਤੇ ਫੇਰ ਪ੍ਰਗਟ ਹੋਏ ਤੇ ਗੁਰੂ ਜੀ ਨੇ ਤੀਜੇ ਸਿਰ ਦੀ ਮੰਗ ਕਰ ਦਿੱਤੀ। ਇਸ ਵਾਰ ਦਵਾਰਕਾ ਦੇ ਭਾਈ ਮੁਹਕਮ ਚੰਦ ਨੇ ਸੀਸ ਭੇਟਾ ਕੀਤਾ। ਭਾਈ ਮੁਹਕਮ ਚੰਦ ਜਾਤ ਵੱਲੋਂ ਛੀਂਬੇ ਸਨ। ਜਦੋਂ ਉਹਨਾਂ ਉੱਪਰ ਤਲਵਾਰ ਵਗੀ ਤਾਂ ਲਹੂ ਦੀ ਨਦੀ ਤੰਬੂ ਦੇ ਬਾਹਰ ਤੱਕ ਵਹਿ ਤੁਰੀ। ਚੌਥਾ ਸੀਸ ਭਾਈ ਸਾਹਿਬ ਚੰਦ ਨਾਈ ਨੇ ਪੇਸ਼ ਕੀਤਾ। ਪੰਜਵਾਂ ਸੀਸ ਭਾਈ ਹਿੰਮਤ ਰਾਏ ਘਿਉਰ ਵੱਲੋਂ ਭੇਟਾ ਹੋਇਆ। ਹੁਣ ਗੁਰੂ ਜੀ ਕੁਝ ਸਮਾਂ ਤੰਬੂ ਦੇ ਅੰਦਰ ਰਹੇ। ਸੰਗਤ ਸਾਹ ਰੋਕ ਕੇ ਤੰਬੂ ਵੱਲ ਵੇਖਦੀ ਰਹੀ। ਦੀਵਾਨ ਵਿੱਚ ਮੌਤ ਵਰਗੀ ਚੁੱਪ ਛਾਈ ਹੋਈ ਸੀ। ਕੋਈ ਨਹੀਂ ਜਾਣਦਾ ਸੀ ਕਿ ਹੁਣ ਕੀ ਹੋਵੇਗਾ, ਅੱਗੇ ਕਿਹੜਾ ਭਾਣਾ ਵਰਤੇਗਾ। ਤੇ ਫੇਰ ਜਿਹੜਾ ਭਾਣਾ ਵਰਤਿਆ, ਉੱਥੇ ਮੌਜੂਦ ਸਾਰੇ ਲੋਕ ਦੰਗ ਰਹਿ ਗਏ। ਕੀ ਵੇਖਦੇ ਹਨ ਕਿ ਗੁਰੂ ਜੀ ਇੱਕ ਵਾਰ ਫੇਰ ਤੰਬੂ ਦੇ ਸਾਹਮਣੇ ਪ੍ਰਗਟ ਹੋਏ ਹਨ, ਪਰ ਹੁਣ ਉਹਨਾਂ ਦੇ ਮੁਖ ਤੇ ਉਹ ਜਲਾਲ ਨਹੀਂ ਸੀ, ਹੱਥ ਵਿੱਚ ਲਹੂ ਲਿਬੜੀ ਕਿਰਪਾਨ ਨਹੀਂ ਸੀ। ਇਸ ਦੀ ਥਾਂ ਉਹਨਾਂ ਦੇ ਮੁਖੜੇ ਤੇ ਗਰਵ ਦੀ ਚਮਕ ਹੈ, ਅੱਖਾਂ ਵਿੱਚ ਕੋਮਲਤਾ ਹੈ ਤੇ ਬੁੱਲ੍ਹਾਂ ਤੇ ਮਿੱਠੀ ਮੁਸਕਾਨ ਹੈ ਤੇ ਕਿਰਪਾਨ ਮਿਆਨ ਵਿੱਚ ਬੰਦ ਹੈ। ਸਿੱਖਾਂ ਦੇ ਸਾਹ ਵਿੱਚ ਸਾਹ ਆਇਆ। ਸੰਗਤਾਂ ਨੇ ਸੋਚਿਆ, ਸ਼ੁਕਰ ਹੈ ਗੁਰੂ ਜੀ ਆਪਣੇ ਆਪ ਵਿੱਚ ਆ ਗਏ ਹਨ। ਪਰ ਅਸਲ ਕੌਤਕ ਤਾਂ ਅਜੇ ਸੰਗਤ ਨੇ ਵੇਖਣਾ ਸੀ। ਗੁਰੂ ਜੀ ਥੋੜ੍ਹੀ ਦੇਰ ਤੰਬੂ ਦੇ ਦੀਵਾਰ ਅੱਗੇ ਖੜ੍ਹੇ ਰਹੇ, ਫਿਰ ਮਸਤਾਨੀ ਚਾਲ ਨਾਲ ਚੱਲਦੇ ਦੀਵਾਨ ਅਸਥਾਨ ਵੱਲ ਵਧੇ। ਉਸ ਵੇਲੇ ਉਹਨਾਂ ਦੇ ਪਿੱਛੇ ਉਹ ਪੰਜੇ ਸਿੱਖ, ਜਿਨ੍ਹਾਂ ਨੇ ਸੀਸ ਭੇਟਾ ਕੀਤੇ ਸਨ, ਜਿਉਂਦੇ ਜਾਗਦੇ ਤੇ ਸਹੀ ਸਲਾਮਤ ਤੰਬੂ ਦੇ ਬਾਹਰ ਪ੍ਰਗਟ ਹੋਏ। ਉਹਨਾਂ ਪੰਜ ਸਿੱਖਾਂ ਦੇ ਸਿਰ ਉੱਤੇ ਕੇਸਰੀ ਦਸਤਾਰਾਂ, ਗਲ ਵਿੱਚ ਚਮਕਦੇ ਪੀਲੇ ਚੋਲੇ, ਚੋਲਿਆਂ ਨਾਲ ਬੱਝੇ ਚਿੱਟੇ ਕਮਰਕੱਸੇ ਅਤੇ ਗੋਡਿਆਂ ਤੱਕ ਲੰਮੇ ਚਿੱਟੇ ਕਛਹਿਰੇ। ਦਾੜ੍ਹੇ ਉਹਨਾਂ ਦੇ ਖੁੱਲ੍ਹੇ ਸਨ ਤੇ ਵੀਣੀਆਂ ਵਿੱਚ ਲੋਹੇ ਦੇ ਚਮਕਦੇ ਕੜੇ ਸਜੇ ਸਨ। ਉਹਨਾਂ ਦੇ ਚਿਹਰੇ ਦਗ-ਦਗ ਕਰ ਰਹੇ ਸਨ ਤੇ ਅੱਖਾਂ ਚਮਕ ਰਹੀਆਂ ਸਨ ਤੇ ਬੁੱਲ੍ਹ ਫਰਕ ਰਹੇ ਸਨ ਬਾਣੀ ਦਾ ਪਾਠ ਕਰਦੇ ਹੋਏ। ਗੁਰੂ ਜੀ ਦੇ ਮਗਰ ਚੱਲਦੇ ਉਹ ਵੀ ਦੀਵਾਨ ਅਸਥਾਨ ਤੱਕ ਆ ਗਏ। ਤਦ ਗੁਰੂ ਜੀ ਨੇ ਸੰਗਤ ਨੂੰ ਦੱਸਿਆ, ਇਹ ਪੰਜ ਪਿਆਰੇ ਹਨ। ਪਰ ਸੰਗਤ ਅਜੇ ਤੱਕ ਇਸ ਕੌਤਕ ਦਾ ਭਾਵ ਨਹੀਂ ਸੀ ਸਮਝੀ। ਇਹ ਸਭ ਕਿਸ ਲਈ ਹੋ ਰਿਹਾ ਹੈ, ਸੰਗਤ ਨੂੰ ਜਾਣਨ ਦੀ ਕਾਹਲੀ ਸੀ ਤੇ ਛੇਤੀ ਹੀ ਸੰਗਤ ਦੇ ਸ਼ੰਕਿਆਂ ਦੀ ਨਿਵਰਤੀ ਹੋ ਗਈ ਤੇ ਇਸ ਦੇ ਨਾਲ ਹੀ ਸਿੱਖਾਂ ਵਿੱਚ ਜੀਵਨ ਦੀ ਇੱਕ ਨਵੀਂ ਰੂਹ ਦੌੜ ਗਈ। ਗੁਰੂ ਸਾਹਿਬ ਨੇ ਸਰਬ ਲੋਹ ਦਾ ਇੱਕ ਬਾਟਾ ਮੰਗਵਾਇਆ, ਉਸ ਵਿੱਚ ਸਵੱਛ ਜਲ ਪਾਇਆ। ਉਸ ਜਲ ਵਿੱਚ ਮਾਤਾ ਸਾਹਿਬ ਕੌਰ ਜੀ ਨੇ ਪਤਾਸੇ ਘੋਲੇ। ਤਦ ਗੁਰੂ ਜੀ ਬੀਰ ਆਸਣ ਲਾ ਕੇ ਬੈਠ ਗਏ। ਹੱਥ ਵਿੱਚ ਖੰਡਾ ਲਿਆ ਤੇ ਉਸ ਨੂੰ ਬਾਟੇ ਵਿੱਚ ਪਾ ਕੇ ਫੇਰਨ ਲੱਗੇ। ਨਾਲ ਨਾਲ ਗੁਰੂ ਜੀ ਬਾਣੀ ਦਾ ਪਾਠ ਕਰਨ ਲੱਗੇ। ਖੰਡਾ ਫੇਰਦੇ ਗਏ ਤੇ ਹੌਲੀ ਹੌਲੀ ਜਪੁਜੀ ਸਾਹਿਬ, ਜਾਪ ਸਾਹਿਬ, ਸਵੱਈਏ, ਚੌਪਈ ਤੇ ਆਨੰਦ ਸਾਹਿਬ ਪੰਜਾਂ ਬਾਣੀਆਂ ਦਾ ਪਾਠ ਕਰਦੇ ਗਏ।
ਪਾਠ ਸੰਪੂਰਨ ਹੋਇਆ, ਬਾਟੇ ਵਿੱਚ ਅੰਮ੍ਰਿਤ ਤਿਆਰ ਹੋਇਆ। ਹੁਣ ਗੁਰੂ ਜੀ ਨੇ ਪੰਜਾਂ ਪਿਆਰਿਆਂ ਨੂੰ ਪੰਜ ਪੰਜ ਚੂਲੇ ਅੰਮ੍ਰਿਤ ਦੇ ਦਿੱਤੇ, ਕੇਸਾਂ ਤੇ ਅੱਖਾਂ ਤੇ ਪੰਜ ਪੰਜ ਛੱਟੇ ਮਾਰੇ ਤੇ ਫੇਰ ਉੱਚੀ ਆਵਾਜ਼ ਵਿੱਚ ਫਰਮਾਇਆ, ਅੱਜ ਤੋਂ ਤੁਹਾਡਾ ਪਹਿਲਾ ਧਰਮ, ਕੁੱਲ ਅਤੇ ਜਾਤ ਸਭ ਮਿਟ ਗਏ ਹਨ। ਹੁਣ ਤੁਹਾਡਾ ਨਵਾਂ ਜਨਮ ਹੋਇਆ ਹੈ। ਅੰਮ੍ਰਿਤ ਛਕ ਕੇ ਤੁਸੀਂ ਸਿੰਘ ਬਣ ਗਏ ਹੋ। ਇਹ ਆਖ ਕੇ ਗੁਰੂ ਜੀ ਨੇ ਪੰਜਾਂ ਪਿਆਰਿਆਂ ਨੂੰ ਕੇਸ, ਕੰਘਾ, ਕੜਾ, ਕਛਹਿਰਾ ਤੇ ਕਿਰਪਾਨ ਪੰਜ ਕਕਾਰ ਧਾਰਨ ਕਰਨ ਦੀ ਮਹੱਤਤਾ ਸਮਝਾਈ ਅਤੇ ਦਸਾਂ ਨਹੁੰਆਂ ਦੀ ਕਿਰਤ ਕਰਨ, ਵੰਡ ਛਕਣ, ਨਾਮ ਜਪਣ, ਸੱਚ ਬੋਲਣ ਅਤੇ ਦੀਨ ਦੁਖੀਆਂ ਦੀ ਸਹਾਇਤਾ, ਧਰਮ ਦੀ ਰੱਖਿਆ ਤੇ ਜ਼ਬਰ ਜ਼ੁਲਮ ਦੇ ਖਿਲਾਫ ਡਟ ਕੇ ਖੜ੍ਹੇ ਹੋਣ ਦਾ ਉਪਦੇਸ਼ ਦਿੱਤਾ। ਸੋ ਇਸ ਤਰ੍ਹਾਂ ਗੁਰੂ ਜੀ ਨੇ khalsa panth di sajna ਕੀਤੀ। ਇਸ ਤੋਂ ਬਾਅਦ ਗੁਰੂ ਜੀ ਨੇ ਆਪ ਪੰਜਾਂ ਪਿਆਰਿਆਂ ਕੋਲੋਂ ਅੰਮ੍ਰਿਤ ਛਕਿਆ ਤੇ ਗੋਬਿੰਦ ਰਾਏ ਦੀ ਥਾਂ ਗੋਬਿੰਦ ਸਿੰਘ ਨਾਮ ਧਾਰਨ ਕੀਤਾ। ਇਸ ਪ੍ਰਕਾਰ ਆਪ ਨੇ ਸੰਗਤ ਨੂੰ ਦੱਸਿਆ ਕਿ ਪੰਜ ਪਿਆਰੇ ਸੰਗਤ ਵਿੱਚ ਸਰਬ ਉੱਚ ਮੰਨੇ ਜਾਣਗੇ। ਫਿਰ ਗੁਰੂ ਜੀ ਨੇ ਸੰਗਤ ਨੂੰ ਦੱਸਿਆ ਕਿ ਜਿਹੜਾ ਪ੍ਰਾਣੀ ਅੰਮ੍ਰਿਤ ਛਕੇਗਾ, ਉਸ ਦੇ ਅੰਦਰ ਸਵਾ ਲੱਖ ਨਾਲ ਲੜਨ ਦੀ ਸ਼ਕਤੀ ਆ ਜਾਵੇਗੀ ਤੇ ਮੌਤ ਦਾ ਭੈ ਨੱਸ ਜਾਵੇਗਾ। ਤੁਸੀਂ ਦੀਨਾਂ, ਅਨਾਥਾਂ, ਜਾਬਰਾਂ ਹੱਥੋਂ ਸਤਾਏ ਨਿਤਾਣਿਆਂ ਤੇ ਨਿਆਸਰਿਆਂ ਦੀ ਬਾਂਹ ਫੜਨੀ ਹੈ। ਜ਼ਬਰ ਹੁੰਦਾ ਦੇਖ ਕੇ ਭੱਜਣਾ ਨਹੀਂ, ਸਗੋਂ ਅੱਗੇ ਹੋ ਕੇ ਉਸ ਦਾ ਟਾਕਰਾ ਕਰਨਾ ਹੈ। ਕਿਸੇ ਦਾ ਡਰ ਨਹੀਂ ਮੰਨਣਾ, ਧਰਮ ਨਹੀਂ ਛੱਡਣਾ, ਭਾਵੇਂ ਜਾਨ ਦੇਣੀ ਪੈ ਜਾਵੇ। ਤੁਸੀਂ ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਹੋਰ ਕਿਸੇ ਦੇਵੀ ਦੇਵਤੇ ਦੀ ਪੂਜਾ ਨਹੀਂ ਕਰਨੀ, ਕਿਸੇ ਮੂਰਤੀ ਅੱਗੇ ਮੱਥਾ ਨਹੀਂ ਟੇਕਣਾ। ਰੋਜ਼ ਗੁਰਬਾਣੀ ਦਾ ਪਾਠ ਕਰਨਾ ਤੇ ਪੰਜਾਂ ਕਕਾਰਾਂ ਦੀ ਰਹਿਤ ਰੱਖਣੀ। ਇਹ ਤੁਹਾਡੀ ਪੰਜ ਕਕਾਰੀ ਵਰਦੀ ਹੈ। ਤੁਹਾਡਾ ਆਚਰਣ ਉੱਚਾ ਸੁੱਚਾ ਤੇ ਪਵਿੱਤਰ ਹੋਵੇਗਾ। ਕਿਸੇ ਦਾ ਹੱਕ ਨਹੀਂ ਮਾਰਨਾ, ਪਰਾਈ ਇਸਤਰੀ ਦਾ ਸੰਗ ਨਹੀਂ ਕਰਨਾ, ਬੁਰੇ ਕੰਮਾਂ ਤੋਂ ਬਚਣਾ ਤੇ ਨੇਕ ਕੰਮਾਂ ਲਈ ਤਤਪਰ ਰਹਿਣਾ। ਤੰਬਾਕੂ, ਸ਼ਰਾਬ, ਭੰਗ, ਪੋਸਤ ਤੇ ਕੋਈ ਵੀ ਨਸ਼ਿਆਂ ਦਾ ਸੇਵਨ ਨਹੀਂ ਕਰਨਾ। ਇਸ ਰਹਿਤ ਤੇ ਪੂਰੀ ਦ੍ਰਿੜਤਾ ਨਾਲ ਚੱਲਣਾ। ਇਸ ਪ੍ਰਕਾਰ ਉਪਦੇਸ਼ ਦੇਣ ਤੋਂ ਬਾਅਦ ਗੁਰੂ ਜੀ ਨੇ ਪੰਜ ਪਿਆਰਿਆਂ ਨੂੰ ਕਿਹਾ ਕਿ ਤੁਸੀਂ ਮੇਰਾ ਖਾਸ ਰੂਪ ਖਾਲਸਾ ਹੋ। ਖਾਲਸਾ ਗੁਰੂ ਹੈ ਤੇ ਗੁਰੂ ਖਾਲਸਾ ਹੈ। ਮੈਂ ਤੁਹਾਡਾ ਗੁਰੂ ਹਾਂ। ਜਦੋਂ ਤੁਸੀਂ ਪੰਜ ਪਿਆਰੇ ਇਕੱਠੇ ਹੋਵੋਗੇ ਤਾਂ ਤੁਸੀਂ ਮੇਰੇ ਗੁਰੂ ਹੋਵੋਗੇ।
ਜਿੱਥੇ ਕਿਤੇ ਪੰਥ ਨੂੰ ਕੋਈ ਸਮੱਸਿਆ ਆਵੇ, ਪੰਜ ਪਿਆਰੇ ਮਿਲ ਕੇ ਬੈਠ ਕੇ ਉਸ ਦਾ ਨਿਰਣਾ ਕਰਨਗੇ, ਉਹ ਗੁਰੂ ਦਾ ਨਿਰਣਾ ਹੋਵੇਗਾ। ਸੰਗਤ ਵਿੱਚ ਬੈਠੇ ਸਿੱਖਾਂ ਨੂੰ ਪਛਤਾਵਾ ਹੋਣ ਲੱਗਾ ਕਿ ਉਹਨਾਂ ਨੇ ਕਿਉਂ ਨਾ ਆਪਣਾ ਆਪ ਗੁਰੂ ਜੀ ਅੱਗੇ ਸਮਰਪਣ ਕੀਤਾ, ਉਹ ਕਿਉਂ ਡਰ ਗਏ? ਗੁਰੂ ਜੀ ਤਾਂ ਕੇਵਲ ਸਾਡੀ ਪ੍ਰੀਖਿਆ ਲੈ ਰਹੇ ਸਨ। ਪਰ ਜਦੋਂ ਗੁਰੂ ਜੀ ਨੇ ਸਰਬੱਤ ਸੰਗਤ ਨੂੰ ਅੰਮ੍ਰਿਤ ਛਕਣ ਦਾ ਸੱਦਾ ਦਿੱਤਾ, ਤਦ ਸਾਰੇ ਮਾਈ ਭਾਈ ਅੰਮ੍ਰਿਤ ਛਕਣ ਤੇ ਸਿੰਘ ਬਣਨ ਲਈ ਉੱਲਰ ਪਏ। ਉਸ ਦਿਨ ਵੀਹ ਹਜ਼ਾਰ ਤੋਂ ਵੱਧ ਸਿੱਖਾਂ ਨੇ ਅੰਮ੍ਰਿਤ ਪਾਨ ਕੀਤਾ ਤੇ ਐਦਾਂ ਹੀ ਜਾਤ ਪਾਤ ਦੇ ਚੱਕਰ ਅਤੇ ਜਨਮ ਮਰਨ ਦੇ ਭੈ ਤੋਂ ਆਜ਼ਾਦ ਹੋ ਕੇ ਸਿੰਘ ਭਾਵ ਸ਼ੇਰ ਮਰਦ ਬਣ ਗਏ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਤਿਹਾਸ ਨਾਲ ਜੁੜੀਆਂ ਹੋਰ ਵੀਡੀਓ ਤੇ ਸਾਖੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਭੁੱਲ ਚੁੱਕ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।